ਹਲਕਾ ਦੱਖਣੀ ਵਾਰਡ ਨੰਬਰ ਸੰਤਾਲੀ ਅਧੀਨ ਆਉਂਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਵਿਖੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਪਹੁੰਚੇ ਅਤੇ ਸਕੂਲ ਪ੍ਰਿੰਸੀਪਲ ਮੈਡਮ ਸੋਨੀਆ ਰੰਧਾਵਾ ਵੱਲੋਂ ਡਾਕਟਰ ਨਿੱਝਰ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਇਲਾਕੇ ਦੇ ਮੋਹਤਬਰ ਵਿਅਕਤੀਆਂ ਵੱਲੋਂ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ ਨੂੰ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਕੂਲ ਵਿੱਚ ਨਵੇਂ ਬਣੇ ਕਲਾਸਰੂਮ ਅਤੇ ਨਵੇਂ ਵਾਸ਼ਰੂਮ ਦਾ ਉਦਘਾਟਨ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਕੀਤਾ ਗਿਆ। ਇਸ ਮੌਕੇ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਹੱਥੀਂ ਤਿਆਰ ਕੀਤੀਆਂ ਕਲਾਕ੍ਰਿਤਾਂ ਅਤੇ ਡੈਕੋਰੇਸ਼ਨ ਦੇ ਸਮਾਨ ਦੀ ਪ੍ਰਦਰਸ਼ਨੀ ਲਗਾਈ ਗਈ। ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਵਿਦਿਆਰਥੀਆਂ ਦੁਆਰਾ ਤਿਆਰ ਕੀਤੀਆਂ ਡੈਕੋਰੇਟਿਵ ਵਸਤੂਆਂ ਦੀ ਸ਼ਲਾਘਾ ਕੀਤੀ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਸਕੂਲ ਦੀਆਂ ਵਿਦਿਆਰਥਣਾਂ ਵੱਲੋਂ ਪੰਜਾਬੀ ਲੋਕ ਨਾਚ ਗਿੱਧਾ ਪਾਇਆ ਗਿਆ, ਜਿਸ ਨੇ ਪੁਰਾਣੇ ਪੰਜਾਬੀ ਸੱਭਿਆਚਾਰ ਦੀ ਝਲਕ ਨੂੰ ਮੁੜ ਸੁਰਜੀਤ ਕਰ ਦਿੱਤਾ। ਇਸ ਮੌਕੇ ਪ੍ਰਿੰਸੀਪਲ ਮੈਡਮ ਸੋਨੀਆ ਰੰਧਾਵਾ ਅਤੇ ਸਟਾਫ ਵੱਲੋਂ MLA doctor Inderbir Singh Nijjar, chairman Baljit Singh Rinku Nijjar, councillor ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ, ਕੌਂਸਲਰ ਬੀਬੀ ਰਿਤੂ ਦੇ ਪਤੀ ਬੰਟੀ ਪਹਿਲਵਾਨ ਅਤੇ ਆਏ ਹੋਏ ਮਹਿਮਾਨਾਂ ਨੂੰ ਯਾਦਗਾਰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ।
ਬਹੁਤ ਸਾਡੇ ਸਾਰੇ ਚ ਵਲੰਟੀਅਰਸ ਟੀਚਰਸ ਨੇ, ਰਿਟਾਇਰਡ ਆਫੀਸ਼ੀਅਲਸ ਰਿਟਾਇਰਡ ਨੇ ਔਰ ਅਸੀਂ ਟਾਈਮ ਟੂ ਟਾਈਮ ਉਹਨਾਂ ਕੋਲ ਸਲਾਹ ਲੈਂਦੇ ਰਹਿੰਦੇ ਹਾਂ ਵੀ ਕੀ ਕਰਨਾ ਚਾਹੀਦਾ, ਤਾਂ ਹੀ ਅਸੀਂ ਤਰੱਕੀ ਕਿ ਨਹੀਂ ਕਰ ਪਾਏ ਹਾਂ। ਤੇ ਤੁਸੀਂ ਸਭ ਨੇ ਦੇਖਿਆ, ਬੱਚੇ ਦੇ ਘਰ ਪਹਿਲਾਂ ਵੀ ਦੇਖਦੇ ਹੋ, ਪਹਿਲਾਂ ਦੇ ਵੀ ਜੁੜੇ ਹੋਏ ਨਾਲ, ਕਿ ਕਿੰਨਾ ਸੋਹਣਾ ਬੱਚੇ ਨੇ ਗਿੱਧਾ ਪਾਇਆ। ਇਹ ਗਿੱਧਾ ਕਿਸੇ ਨੂੰ ਘੱਟ ਨਹੀਂ ਸੀਗਾ ਤੇ ਨਾ ਜਿਹੜਾ ਸ਼ਬਦ ਗਾਇਨ ਸੀਗਾ ਬੱਚਿਆਂ ਦਾ, ਦੇਸ਼ ਸੇਵਾ ਵੱਲੋਂ ਹੈ, ਉਹ ਵੀ ਬਹੁਤ ਸੋਹਣਾ ਸੀਗਾ, ਰਸਮਈ ਸੀਗਾ ਤੇ ਬੜੀ ਖੁਸ਼ੀ ਹੋਈ ਮਿਲ ਕੇ, ਸਾਰੇ ਟੀਚਰਸ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਹੈ। ਦੇਖੋ, ਕੋਈ ਵੀ ਸੰਸਥਾ ਹੋਵੇ, ਉਹ ਰੂਹ ਦੇ ਬਿਨਾਂ ਨਹੀਂ ਚੱਲਦੀ। ਸੰਸਥਾ ਬਿਲਡਿੰਗਾਂ ਨਹੀਂ ਹੁੰਦੀ, ਸੰਸਥਾ ਹੁੰਦੀ ਹੈ ਜਿਹੜੀ ਅੰਦਰ ਰੂਹ ਪਾਉਂਦੇ ਨੇ, ਜਿਹੜੇ ਅੰਦਰ ਲੋਕ, ਹਿਊਮਨ ਰਿਸੋਰਸ ਜਿਹਨੂੰ ਕਹਿੰਦੇ, ਜਿਹੜੇ ਲੋਕ ਉੱਥੇ ਅੰਦਰ ਕੰਮ ਕਰਦੇ ਨੇ। ਸੋ ਜਿੱਥੇ ਇਹ ਬੜਾ ਲਾਜ਼ਮੀ ਹੈ ਕਿ ਕਲਾਸਰੂਮ ਸਾਫ਼ ਹੋਣ, ਚੰਗੇ ਹੋਣ, ਲੈਬੋਰਟਰੀਜ਼ ਹੋਣ, ਬਾਥਰੂਮ ਹੋਣ, ਟਾਇਲਟਸ, ਇਹ ਬੜਾ ਲਾਜ਼ਮੀ ਹੈ। ਇਹਦੇ ਬਿਨਾਂ ਤੇ ਬੱਚਾ ਸਕੂਲ ਹੀ ਨਹੀਂ ਆਏਗਾ। ਲੇਕਿਨ ਇਸ ਦੇ ਨਾਲ ਨਾਲ ਇਹ ਬੜਾ ਲਾਜ਼ਮੀ ਹੈ ਕਿ ਜਿਹੜੇ ਪੜ੍ਹਾਉਣ ਵਾਲੇ ਟੀਚਰ ਨੇ, ਉਹ ਬਹੁਤ ਚੰਗੇ ਹੋਣ, ਕਿਉਂਕਿ ਰੂਹ ਉਹਨਾਂ ਫੂਕਣੀ ਹੈ ਬੱਚਿਆਂ ਦੇ ਵਿੱਚ। ਉਹਨਾਂ ਨੇ ਸਾਡੇ ਬੱਚਿਆਂ ਨੂੰ ਫੁੱਲ ਵਾਂਗੂ ਖਿ ਖਿਡਾਉਣਾ। ਉਹਨਾਂ ਨੇ ਆਹ ਜਿਹੜੇ ਬੱਚਿਆਂ ਨੇ ਡਾਂਸ ਕੀਤਾ, ਗਿੱਧਾ ਕੀਤਾ, ਭਾਵੇਂ ਜਿੰਨੀ ਮਰਜ਼ੀ ਬੱਚੇ 'ਚ ਕਾਬਲੀਅਤ ਹੋਵੇ, ਜਦੋਂ ਤੱਕ ਉਹ ਟੀਚਰ ਉਹਨੂੰ ਤਰਾਸ਼ੇਗਾ ਨਹੀਂ ਉਸ ਹੀਰੇ ਨੂੰ, ਉਦੋਂ ਤੱਕ ਉਹ ਹੀਰਾ ਹੀਰਾ ਨਹੀਂ ਬਣਦਾ। ਸੋ ਬਹੁਤ ਮਿਹਰਬਾਨੀ ਮੈਮ ਤੁਹਾਡੀ ਜੀ।
ਸੋ ਜਿਹੜੇ ਉਪਰਾਲੇ ਹੋਏ ਨੇ ਮਾਨ ਸਾਹਿਬ ਸਰਕਾਰ ਦੇ, ਇਹ ਬੜੇ ਚੰਗੇ ਉਪਰਾਲੇ ਨੇ। ਹੁਣ ਇਸ ਸਕੂਲ ਦੀ ਜੇ ਮੈਂ ਗੱਲ ਕਰਾਂ ਤੇ ਇੱਕ ਨਵਾਂ ਸਮਾਰਟ ਬਣਿਆ, ਸਮਾਰਟ ਕਲਾਸਰੂਮ ਬਣਿਆ। ਸਮਾਰਟ ਕਲਾਸਰੂਮ ਮਤਲਬ ਇੰਟਰੈਕਟਿਵ ਪੈਨਲ ਲੱਗਾ। ਇੰਟਰੈਕਟਿਵ ਪੈਨਲ ਦਾ ਮਤਲਬ ਸਭ ਕੁਝ ਉਹਦੇ ਅੰਦਰ ਹੈਗਾ। ਉਹਦੇ ਚੋਂ ਡਰਾਇੰਗ ਕਰਨੀ, ਡਰਾਇੰਗ ਕਰ ਲਓ, ਉਹ 'ਚ ਜਿਓਮੈਟਰੀ ਕਰਨੀ, ਜਿਓਮੈਟਰੀ ਕਰ ਲਓ, ਤੁਸੀਂ ਐਂਗਲ ਬਣਾਉਣੇ ਹੈ, ਲੰਬਾਈ ਨਾਪਣੀ ਹੈ, ਕੁਝ ਕਰਨਾ ਹੈ, ਉਹ ਸਾਰਾ ਕੁਝ ਤੁਹਾਨੂੰ ਉਹ 'ਚ ਮਿਲ ਜਾਂਦਾ ਹੈ।
ਮਾਪੇ ਆਏ ਨੇ ਸਾਰੇ ਅੱਜ, ਕਿਉਂਕਿ ਪਹਿਲੀ ਟੀਚਰ ਮੀਟਿੰਗ ਸ਼ਾਇਦ ਰੱਖੀ ਹੈ ਜੀ।
ਬਸ ਟੀਚਰ ਸਾਨੂੰ ਚੰਗਾ ਚਾਹੀਦਾ ਆਪਰੇਟ ਕਰਨ ਵਾਲਾ। ਔਰ ਬੱਚਿਆਂ ਨੂੰ ਵੇਖ ਕੇ ਵੈਸੇ ਵੀ ਜਿਹੜੀ ਚੀਜ਼ ਬੱਚਾ ਅੱਖੀਂ ਵੇਖਦਾ ਨਾ, ਉਹ ਜ਼ਿਆਦਾ ਸਿੱਖਦਾ।
ਔਰ ਬਹੁਤ ਹੀ ਮੇਰੇ ਅਜ਼ੀਜ਼, ਬੜੇ ਸੀਨੀਅਰ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੇ, ਜਿਹੜੇ ਕਿ
ਸੋ ਇਹ ਬੜਾ ਲਾਜ਼ਮੀ ਹੈ ਕਿ ਜਿਹੜੇ ਆਡੀਓ ਵਿਜ਼ੂਅਲ ਜਿਹਨੂੰ ਕਹਿੰਦੇ ਆ, ਸੁਣਨ ਵਾਲਾ ਔਰ ਵੇਖਣ ਵਾਲਾ, ਸਾਡੇ ਕੋਲ ਸਮਾਨ ਬਹੁਤ ਹੋਣਾ ਚਾਹੀਦਾ। ਪ੍ਰਿੰਸੀਪਲ ਮੈਮ ਨੇ ਦੱਸਿਆ ਕਿ ਪਹਿਲਾਂ ਵੀ ਪ੍ਰੋਜੈਕਟਰ ਸੀਗੇ, ਲੇਕਿਨ ਇੰਟਰੈਕਟਿਵ ਪੈਨਲ ਜਿਹੜਾ ਕਿ ਟੀਵੀ ਵਰਗਾ ਹੁੰਦਾ, ਉਹ ਹੁਣ ਸਾਡੇ ਕੋਲ ਪਹਿਲੀ ਵਾਰੀ ਆਇਆ। ਸਾਡੇ ਕੋਲ ਜਿਹੜੇ ਸਾਡੇ ਟੀਚਰ ਨੇ, ਜਿਹੜੇ ਮਰਦ ਮਰਦਾਨਾ ਟੀਚਰ ਨੇ, ਮੇਲਸ ਨੇ, ਉਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਸੀ ਬਾਥਰੂਮ ਵਾਸਤੇ। ਸੋ ਬਾਥਰੂਮ ਨਵਾਂ ਬਣ ਗਿਆ, ਬਹੁਤ ਵਧਾਈ ਹੋਵੇ ਤੁਹਾਨੂੰ ਸਭ ਨੂੰ ਜੀ। ਔਰ ਅੱਗੇ ਹੁੰਦਾ ਕੀ ਸੀਗਾ ਕਿ ਬੱਚਾ ਅੰਦਰ ਆ ਗਿਆ, ਗੇਟ ਬੰਦ ਹੋ ਗਿਆ, ਲੇਕਿਨ ਕੋਈ ਸਿਕਿਉਰਿਟੀ ਗਾਰਡ ਨਹੀਂ ਸੀਗਾ। ਹੁਣ ਸਿਕਿਉਰਿਟੀ ਗਾਰਡ ਹਰ ਸਕੂਲ 'ਚ ਰੱਖੇ ਗਏ ਨੇ। ਔਰ ਇਸੇ ਤਰ੍ਹਾਂ ਹੀ ਕੈਂਪਸ ਮੈਨੇਜਰ, ਅੱਗੇ ਜੇ ਕੋਈ ਪੱਖਾ ਖਰਾਬ ਹੋ ਜਾਣਾ, ਟਿਊਬ ਸੜ ਜਾਣੀ, ਟੂਟੀ ਲੀਕ ਕਰ ਜਾਣੀ, ਕਿਤੇ ਪੇਂਟ ਦੀ ਲੋੜ ਹੈ, ਕਿਤੇ ਸੀਮੈਂਟ ਲਾਉਣ ਦੀ ਲੋੜ ਹੈ, ਤੇ ਕਿਸੇ ਟੀਚਰ ਦੀ ਡਿਊਟੀ ਲੱਗ ਜਾਣੀ ਵੀ ਤੂੰ ਆਹ ਕੰਮ ਕਰਾ। ਸੋ ਟੀਚਰ ਪੜ੍ਹਾਵੇ ਕਿ ਇਹ ਕੰਮ ਕਰੇ? ਇਸ ਕਰਕੇ ਹੁਣ ਕੈਂਪਸ ਮੈਨੇਜਰ ਰੱਖੇ ਆ। ਕੈਂਪਸ ਮੈਨੇਜਰ ਦਾ ਕੰਮ ਆ ਕਿ ਕਿਸੇ ਚੀਜ਼ ਦੀ ਲੋੜ ਸਕੂਲ ਨੂੰ ਹੋਵੇ, ਕਿਸੇ ਚੀਜ਼ ਦੀ, ਤਾਂ ਉਹ ਫਿਰ ਕੈਂਪਸ ਮੈਨੇਜਰ ਕੰਮ ਕਰਾਏਗਾ। ਟੀਚਰ ਜਿਹੜੇ ਨੇ, ਮਾਸਟਰ ਸਾਡੇ ਜਿਹੜੇ ਨੇ, ਇਹ ਸਿਰਫ ਪੜ੍ਹਾਉਣ ਦਾ ਕੰਮ ਕਰਨਗੇ, ਜਿਹਦੇ ਨਾਲ ਕਿ ਬੱਚਿਆਂ ਨੂੰ ਪੂਰਾ ਟਾਈਮ ਆਪਣਾ ਦੇ ਸਕਣਗੇ। ਸੋ ਤੁਹਾਨੂੰ ਸੁਣ ਕੇ ਬੜੀ ਖੁਸ਼ੀ ਹੋਏਗੀ ਕਿ ਜਿਹੜੇ ਇਮਤਿਹਾਨ ਹੁੰਦੇ ਨੇ, ਜਿਹਦੇ 'ਚ ਡਾਕਟਰ ਬਣਦੇ ਆ, ਇੰਜੀਨੀਅਰ ਬਣਦੇ ਆ, ਉਹਨੂੰ joint entrance joint entrance examination ਕਹਿੰਦੇ ਆ। ਸੋ ਸਾਡੇ ਬੱਚੇ ਬਿਲਕੁਲ ਉਸ ਗੱਲ ਜਾਣਾ ਬੰਦ ਹੋ ਗਏ ਸੀਗੇ। ਜੇ ਪੁਰਾਣੇ ਜ਼ਮਾਨੇ 'ਚ ਵੇਖੀਏ ਤੇ ਸਾਡੇ ਜਿੰਨੇ ਇੰਜੀਨੀਅਰ, ਜਿੰਨੇ ਡਾਕਟਰ, ਜਿੰਨੇ ਜਰਨੈਲ ਬਣੇ ਨੇ ਫੌਜਾਂ ਦੇ, ਇਹ ਕਿੱਥੋਂ ਬਣੇ ਨੇ? ਇਹ ਸਾਰੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬਣੇ ਜੇ। ਤੁਹਾਨੂੰ ਵਹਿਮ ਨਾ ਹੋਵੇ ਇਸ ਗੱਲ ਦਾ। ਪਰ ਪਿਛਲੇ ਵੀਹਾਂ ਪੰਜੀਆਂ ਤੀਹਾਂ ਸਾਲਾਂ 'ਚ ਮਿਆਰ ਬਹੁਤ ਡਿੱਗ ਗਿਆ। ਸਾਡਾ ਬਹੁਤ ਉੱਚਾ ਸੀਗਾ, ਪਿੱਛੇ ਜੇ ਮਿਆਰ ਡਿੱਗਿਆ, ਸਾਡੀ ਸਰਕਾਰ, ਮਾਨ ਸਾਹਿਬ ਦੀ ਸਰਕਾਰ ਨੇ ਆ ਕੇ ਇਹਨੂੰ ਮਿਆਰ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਹੈ। ਔਰ ਜਿੰਨਾ ਤਿੰਨ ਸਾਲਾਂ 'ਚ ਅਸੀਂ ਕੰਮ ਕੀਤਾ, ਉਸ ਤੋਂ ਦੁੱਗਣਾ ਤਿਗਣਾ ਕੰਮ ਅਸੀਂ ਆ ਦੋਵਾਂ ਸਾਲਾਂ 'ਚ ਹੁਣ ਕਰਨ ਜਾ ਰਹੇ ਹਾਂ। ਸੋ ਤੁਸੀਂ ਵੇਖੋਗੇ, ਤੁਹਾਨੂੰ ਕਿਸੇ ਚੀਜ਼ ਦੀ ਘਾਟ ਹੋਵੇ, ਤੁਹਾਨੂੰ ਅਸੀਂ ਚੀਜ਼ ਦਾਂਗੇ। ਸੋ ਮੈਂ ਦੱਸ ਰਿਹਾ ਸੀ ਕਿ ਸਾਡੇ ਇੱਕ ਸੌ ਨੱਬੇ ਦੇ ਕਰੀਬ, ਇੱਕ ਸੌ ਨੱਬੇ ਦੇ ਕਰੀਬ ਸਾਡੇ ਬੱਚੇ J E E entrance test ਵਿੱਚ ਕੁਆਲੀਫਾਈ ਕੀਤਾ ਉਹਨਾਂ ਨੇ। ਵਧਾਈ ਹੋਵੇ ਤੁਹਾਨੂੰ ਸਭ ਨੂੰ ਜੀ।
ਕੋਈ ਜ਼ਮਾਨਾ ਸੀ ਕਿ ਸਾਡੇ ਸਰਕਾਰੀ ਸਕੂਲਾਂ 'ਚ ਬੱਚੇ ਛੱਡ ਛੱਡ ਕੇ ਪ੍ਰਾਈਵੇਟ ਸਕੂਲਾਂ 'ਚ ਜਾ ਰਹੇ ਸੀਗੇ, ਪਰ ਤੁਸੀਂ ਖੁਸ਼ ਹੋਵੋਗੇ ਕਿ ਪਿਛਲੇ ਤਿੰਨ ਸਾਲਾਂ 'ਚ ਕੋਈ ਨੌਂ ਹਜ਼ਾਰ ਦੇ ਕਰੀਬ ਬੱਚੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲ 'ਚ ਆਏ ਆ। ਜਿਵੇਂ ਮੈਡਮ ਦੱਸਿਆ ਕਿ ਰਿਓਨ ਪਬਲਿਕ ਸਕੂਲ ਹੈ, ਰਿਓਨ ਹੀ ਨਾਮ ਕੀ ਨਾਮ ਦਾ, ਰਿਆਨ ਰਿਆਨ ਪਬਲਿਕ ਸਕੂਲ ਹੈ, ਉੱਥੋਂ ਛੱਡ ਕੇ ਬੱਚਾ ਸਾਡੇ ਕੋਲ ਆਇਆ।
ਹਾਂਜੀ ਮੈਮ, ਸਭ ਤੋਂ ਪਹਿਲੇ ਆਪਣਾ ਨਾਮ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਕ੍ਰਾਂਤੀ ਦੇ ਅਧੀਨ ਅ, ਸਕੂਲਾਂ ਦਾ ਨਵੀਨੀਕਰਨ ਕੀਤਾ ਗਿਆ ਤੇ ਅੱਜ ਡਾਕਟਰ ਸਾਹਿਬ ਦੁਆਰਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੋਨੀਆ ਰੰਧਾਵਾ, Principal, Government Girls Senior Secondary School, Kot Baba Deep Singh. ਸਾਡੇ ਸਕੂਲ ਦੇ ਵਿੱਚ ਇੱਕ ਨਵਾਂ ਕਮਰਾ ਜਿਹੜਾ ਬਣਿਆ, ਉਹਦਾ ਉਦਘਾਟਨ ਹੋਇਆ ਤੇ ਇੱਕ ਬॉयਜ਼ ਟਾਇਲਟ ਦੀ ਗ੍ਰਾਂਟ ਸਾਨੂੰ ਪੰਜਾਬ ਸਰਕਾਰ ਦੁਆਰਾ ਮਿਲੀ ਸੀ, ਉਹਦਾ ਉਦਘਾਟਨ ਹੋਇਆ। ਸਿੱਖਿਆ ਕ੍ਰਾਂਤੀ ਦੇ ਅਧੀਨ ਚੱਲ ਰਹੀ ਮੁਹਿੰਮ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਦਿੱਤੀਆਂ ਗਈਆਂ ਸਹੂਲਤਾਂ ਤੇ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਨੂੰ ਵਧਾਉਣ ਦਾ ਦਾ ਜਿਹੜਾ ਉਪਰਾਲਾ ਕੀਤਾ ਗਿਆ, ਉਹਦੇ ਅਧੀਨ ਸਾਡੇ ਸਕੂਲ ਦੇ ਵਿੱਚ ਇੱਕ ਨਵਾਂ ਕਲਾਸਰੂਮ ਬਣਿਆ। ਆਧੁਨਿਕ ਕਲਾਸਰੂਮ ਹੈ, ਉਹਦੇ ਵਿੱਚ ਇੱਕ ਇੰਟਰੈਕਟਿਵ ਪੈਨਲ ਲਗਾਇਆ ਗਿਆ, ਜਿਹਦੇ ਤੋਂ ਅਸੀਂ ਬੱਚਿਆਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਐਜੂਕੇਟ ਕਰ ਸਕਦੇ ਹਾਂ। ਜਿਸ ਤਰ੍ਹਾਂ ਵੀ ਅੱਜ ਕੱਲ੍ਹ ਔਨਲਾਈਨ ਕਲਾਸਿਸ ਦਾ, ਔਨਲਾਈਨ ਐਜੂਕੇਸ਼ਨ ਦਾ ਬੜਾ ਟਰੈਂਡ ਹੈ, ਤੇ ਉਹ ਇੰਟਰੈਕਟਿਵ ਪੈਨਲ ਜਿਹੜਾ ਉਹ ਸਾਡੇ ਸਕੂਲ ਦੇ ਬੱਚਿਆਂ ਦੇ ਲਈ ਕਾਫੀ ਫਾਇਦੇਮੰਦ ਸਿੱਧ ਹੋਏਗਾ। ਜਿਸ ਤਰ੍ਹਾਂ ਪੰਜਾਬ ਸਰਕਾਰ ਦਾ ਵੀ ਉਪਰਾਲਾ ਹੈ ਕਿ ਇਨਫਰਾਸਟ੍ਰਕਚਰ ਨੂੰ ਵੱਧ ਤੋਂ ਵੱਧ ਵਧੀਆ ਬਣਾਇਆ ਜਾਏ, ਤਾਂ ਕਿ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਦੀ ਫੀਸ ਨਹੀਂ ਦੇ ਸਕਦੇ ਆ, ਉਹ ਸਰਕਾਰੀ ਸਕੂਲਾਂ 'ਚ ਵਧੀਆ ਸਹੂਲਤਾਂ ਦੇ ਵਿੱਚ ਪੜ੍ਹ ਸਕਣ। ਸਾਡੇ ਸਕੂਲ ਦੇ ਵਿੱਚ ਵੀ ਬਹੁਤ ਸਾਰੇ ਬੱਚੇ ਨੇ ਜਿਹੜੇ ਪ੍ਰਾਈਵੇਟ ਸਕੂਲਾਂ ਤੋਂ ਸਰਕਾਰੀ ਸਕੂਲ 'ਚ, ਸਾਡੇ ਸਕੂਲ 'ਚ ਆਏ ਆ। ਉਹਨਾਂ ਨੇ ਕਾਫੀ ਅੱਛਾ ਮਹਿਸੂਸ ਕੀਤਾ, ਉਹਨਾਂ ਦੇ ਪੇਰੈਂਟਸ ਨੇ ਵੀ ਆ ਕੇ ਸਾਨੂੰ ਇਹ ਦੱਸਿਆ। ਪਿਛਲੇ ਸਾਲ ਵੀ ਸਾਡੇ ਕੋਲ ਕਾਫੀ ਬੱਚੇ ਆਏ, ਉਹਨਾਂ ਦੇ ਪੇਰੈਂਟਸ ਦੀ ਵੀ ਇਹ ਕਹਿਣਾ ਹੈ, ਬੱਚਿਆਂ ਦਾ ਵੀ, ਬੜੇ ਸੈਟਿਸਫਾਈਡ ਨੇ ਬੱਚੇ। ਥੋੜ੍ਹੀ ਫੀਸ ਤੇ ਬਹੁਤ ਜ਼ਿਆਦਾ ਸਹੂਲਤਾਂ ਇਹ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਮੁਹੱਈਆ ਕਰਵਾਈਆਂ। ਜੇ ਤਾਂ ਉਹਨਾਂ ਨੇ, ਡਾਕਟਰ ਇੰਦਰਵੀਰ ਜੀ ਨੇ ਸਾਨੂੰ ਦੱਸਿਆ ਹੈ ਕਿ ਜੇ ਤੁਸੀਂ ਤੁਹਾਨੂੰ ਕਮਰਿਆਂ ਦੀ ਜ਼ਰੂਰਤ ਹੈ ਤੇ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਸਕਦੇ ਹਾਂ। ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੀ ਇੱਕ ਬਿਲਡਿੰਗ ਜਿਹੜੀ ਹੈ ਉਹ ਮਤਲਬ ਉਹ ਖਰਾਬ ਹੋ ਗਈ ਹੈ, ਉਹਨੂੰ ਅਸੀਂ ਅਬੋਲਿਸ਼ ਕਰਕੇ ਤੇ ਉੱਥੇ ਅਸੀਂ ਨਵੇਂ ਕਲਾਸਰੂਮ ਬਣਾਉਣਾ ਚਾਹ ਰਹੇ ਹਾਂ, ਤੇ ਉਹਨਾਂ ਨੇ ਸਾਨੂੰ ਕਿਹਾ ਹੈ, ਆਸ਼ਵਾਸਨ ਦਿੱਤਾ ਹੈ ਕਿ ਤੁਹਾਨੂੰ ਨਵੇਂ ਕਲਾਸਰੂਮ ਦਿੱਤੇ ਜਾਣਗੇ।
ਅਤੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਕਿਸ ਕਿਸਮ ਦੀਆਂ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ?
ਦੇਖੋ ਜੀ, ਇੱਕ ਤਾਂ ਮਿਡ ਡੇ ਮੀਲ ਸਕੀਮ ਤੁਹਾਨੂੰ ਸਭ ਨੂੰ ਪਤਾ ਸਕੂਲਾਂ ਦੇ ਵਿੱਚ ਚੱਲਦੀ ਹੈ, ਬੱਚਿਆਂ ਨੂੰ ਫ੍ਰੀ ਖਾਣਾ ਹੁੰਦਾ। ਫਿਰ ਬੱਚਿਆਂ ਨੂੰ, ਅੱਠਵੀਂ ਤੱਕ ਦੇ ਬੱਚਿਆਂ ਨੂੰ ਸਾਡੀ ਯੂਨੀਫਾਰਮ ਵੀ ਫ੍ਰੀ ਦਿੱਤੀ ਜਾਂਦੀ ਹੈ, ਕਿਤਾਬਾਂ ਫ੍ਰੀ ਮਿਲਦੀਆਂ ਨੇ। ਤੇ ਜੇ ਅਸੀਂ ਫੀਸ ਦੇ ਨਾਮ 'ਤੇ ਕਰੀਏ ਤੇ ਬੜੀ ਨਾਮ ਮਾਤਰ ਜਿਹੀ ਫੀਸ ਹੈ ਜੀ, ਮਹੀਨੇ ਦੇ ਪੰਜਾਹ ਜਾਂ ਪਚਵੰਜਾ ਰੁਪਏ ਦੇ ਹਿਸਾਬ ਨਾਲ, ਇਸ ਤੋਂ ਵੱਧ ਨਹੀਂ ਹੈ। ਫੰਡਸ ਨੇ ਜਿਹੜੇ ਉਹ ਵੀ ਨੌਵੀਂ ਤੋਂ, ਨੌਵੀਂ, ਦਸਵੀਂ, ਇਲੈਵਨਥ, ਟਵੈਲਥ ਕਲਾਸ ਤੋਂ ਹੀ, ਅੱਠਵੀਂ ਤੱਕ ਤਾਂ ਉਹ ਵੀ ਫ੍ਰੀ ਹੈ ਤੇ ਕਾਫੀ ਸਹੂਲਤਾਂ ਨੇ ਹੋਰ। ਬਾਕੀ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਅਸੀਂ ਬਾਹਰ ਬਹੁਤ ਸਾਰੇ ਐਕਸਕਰਸ਼ਨਸ ਦੇ ਵਾਸਤੇ ਸਾਨੂੰ ਫੰਡ ਆਉਂਦਾ। ਬੱਚਿਆਂ ਨੂੰ ਅਸੀਂ ਦੂਰ ਦੂਰ ਵੱਖਰੀਆਂ ਵੱਖਰੀਆਂ ਜ- ਇਤਿਹਾਸਿਕ ਜਗ੍ਹਾਵਾਂ ਤੇ, ਐਜੂਕੇਸ਼ਨਲ ਇੰਸਟੀਚਿਊਟਸ ਦੇ ਵਿੱਚ ਅਸੀਂ ਕਾਫੀ ਵਿਜ਼ਿਟ ਕਰਾਉਂਦੇ ਹਾਂ, ਉਹਦੇ ਫੰਡਸ ਵੀ ਸਾਨੂੰ ਕਾਫੀ ਮਿਲਦੇ ਨੇ।
ਹਾਂਜੀ ਬੱਬਰ ਸਾਹਿਬ, ਕੀ ਕਹਿਣਾ ਚਾਹੋਗੇ? ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਵਿਖੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਨਵੇਂ ਕਮਰੇ ਤੇ ਬਾਥਰੂਮ ਦਾ ਉਦਘਾਟਨ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਰਪਾਲ ਸਿੰਘ ਬੱਬਰ, ਵਾਰਡ ਨੰਬਰ ਸੰਤਾਲੀ ਤੋਂ ਤੁਹਾਡਾ ਵੀਰ ਕੌਂਸਲਰ, ਸੇਵਾਦਾਰ ਲਾ ਲਓ ਇੱਕ। ਸਾਡੇ ਹਲਕੇ ਦੇ ਡਾਕਟਰ ਇੰਦਰਬੀਰ ਨਿੱਝਰ ਸਾਹਿਬ, MLA ਸਾਹਿਬ ਆਏ ਸੀ। ਉਹਨਾਂ ਨੇ ਜਿਹੜੇ ਉੱਥੇ ਸਕੂਲ ਦੀ ਨਵੀਂ ਕਮਰੇ ਪਾਏ ਗਏ ਆ, ਬਾਥਰੂਮ ਬਣਾਏ ਗਏ ਨੇ ਔਰ ਉਹ ਅੰਦਰ ਐਲ ਸੀ ਡੀਆਂ ਵੀ ਲਾਈਆਂ ਗਈਆਂ ਵਾ ਤੇ ਕਾਫੀ ਜਿਹੜਾ ਮਤਲਬ ਕਿ ਉਹਨੂੰ ਸਕੂਲ ਨੂੰ ਹੋਰ ਨਵੇਂ ਤਰੀਕੇ ਨਾਲ ਬਣਾਇਆ ਗਿਆ ਵਾ। ਤੇ ਮਾਨ ਸਰਕਾਰ ਵੱਲੋਂ ਜੋ ਵੀ ਉਪਰਾਲੇ ਆਉਂਦੇ ਆ ਤੇ ਅਸੀਂ ਵੱਧ ਤੋਂ ਵੱਧ ਜੋ ਵੀ ਕੰਮ ਕਰ ਰਹੇ ਹਾਂ। ਤੇ ਡਾਕਟਰ ਸਾਹਿਬ ਹੋਰ ਵੀ ਕਹਿ ਗਏ ਉੱਥੇ ਕਿ ਜਿਹੜੇ ਕਮਰੇ ਬਣਨੇ ਆ, ਮੈਡਮ ਪ੍ਰਿੰਸੀਪਲ ਮੈਡਮ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਨੇ ਕਿਹਾ ਕਿ ਆਪਾਂ ਜਿਹੜੇ ਕਮਰੇ ਹੋਰ ਵੀ ਆਪਣੇ ਕੋਲ ਜਿਹੜੀ ਜਗ੍ਹਾ ਵਾ ਕਿ ਉੱਥੇ ਸੱਤ ਅੱਠ ਕਮਰੇ ਪੈਂਦੇ ਆ, ਉਹ ਵੀ ਆਪਾਂ ਸਕੂਲ ਨੂੰ ਬਣਾ ਕੇ ਦੇਵਾਂਗੇ। ਮੈਂ ਮਾਂ ਪਿਓ ਨੂੰ ਸੰਦੇਸ਼ਾ ਇਹ ਦੇਣਾ ਚਾਹੁੰਦਾ ਵਾਂ ਕਿ ਜਿਹੜੇ ਸਰਕਾਰੀ ਸਕੂਲ ਹੈ, ਸਰਕਾਰੀ ਸਕੂਲ ਦੀਆਂ ਟੀਚਰਾਂ ਮੈਡਮਾਂ ਬਹੁਤ ਪੜ੍ਹੀਆਂ ਲਿਖੀਆਂ। ਪ੍ਰਾਈਵੇਟ ਸਕੂਲ ਜਿਹੜੇ ਦੇਖ ਲਓ, ਕੋਈ ਅੱਠਵੀਂ ਪੜ੍ਹੇ ਮੈਡਮ ਜਾਂ ਦਸਵੀਂ ਪੜ੍ਹੇ ਆ। ਤੇ ਮੈਂ ਸਾਰਿਆਂ ਨੂੰ ਇਹ ਜ਼ਰੂਰ ਕਹਿੰਦਾ ਕਿ ਤੁਸੀਂ ਪਹਿਲੇ ਜਿਹੜੇ ਸਰਕਾਰੀ ਹੀ ਸਕੂਲ ਹੁੰਦੇ ਸੀ ਕਿ ਉੱਥੇ ਬੱਚੇ ਪੜ੍ਹ ਪੜ੍ਹ ਕੇ ਏਡੇ ਵਧੀਆ ਯੋਧੇ ਬਣੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ, ਕਿਰਪਾ ਕਰਕੇ ਤੁਸੀਂ ਸਰਕਾਰੀ ਸਕੂਲ ਨੂੰ ਆਪਣੇ ਬੱਚਿਆਂ ਨੂੰ ਪਾਓ। ਟੈਸਟ ਫ੍ਰੀ ਹੈ, ਬੱਚੇ ਦੀਆਂ ਕਿਤਾਬਾਂ ਫ੍ਰੀ ਹੈ, ਹਰ ਇੱਕ ਚੀਜ਼ ਆਪਾਂ ਨੂੰ ਫ੍ਰੀ ਹੈ ਤੇ ਆਪਣੇ ਬੱਚੇ ਵਧੀਆ ਢੰਗ ਨਾਲ ਪੜ੍ਹਾਓ। ਤੇ ਮੈਂ ਕਿਰ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਬੱਚੇ ਸਰਕਾਰੀ ਸਕੂਲ ਚ ਪਾਓ ਤੇ ਆਪਣੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਜ਼ਰੂਰ ਕਰਾਓ। ਆਪ ਜੀ ਸਾਰੇ ਭਲੀ ਭਾਂਤੀ ਜਾਣਦੇ ਹੋ ਕਿ ਜਿਹੜੇ ਜੇ ਸਕੂਲ ਜਿਹੜੇ ਹੈ, ਬਹੁਤ ਵਧੀਆ ਸਕੂਲ ਕਰ ਦਿੱਤੇ ਆ। ਮੈਂ ਅੱਜ ਦੇਖ ਕੇ ਹੈਰਾਨ ਹੋ ਗਿਆ ਕਿ ਬੈਂਚ ਨਵੇਂ, ਹਰ ਇੱਕ ਚੀਜ਼ ਸਕੂਲ ਦੇ ਵਿੱਚ ਕੋਈ ਚੀਜ਼ ਤੇ ਮਤਲਬ ਕਿ ਐਸੀ ਨਹੀਂ ਲੱਗੀ ਮੈਨੂੰ ਕਿ ਕੋਈ ਕਮੀ ਹੋਵੇ। ਥੱਲੇ ਪੱਥਰ ਪਏ ਨੇ, ਐਡੇ ਵਧੀਆ ਸਕੂਲ ਹੈ ਕਿ ਮੈਂ ਮਾਨ ਸਰਕਾਰ ਦੇ ਬਹੁਤ ਬਹੁਤ ਧੰਨਵਾਦ ਵਾਂ। ਮਾਨ ਸਰਕਾਰ ਨੇ ਐਡੇ ਵਧੀਆ ਸਕੂਲ ਔਰ ਇੰਨਾ ਵਧੀਆ ਕੰਮ ਕਰਤਾ ਹੈ। ਅਸੀਂ ਆਪਣੇ ਹਲਕੇ ਦੇ ਡਾਕਟਰ ਸਾਹਿਬ ਨਿੱਝਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਹੜੇ ਕੋਟ ਬਾਬਾ ਦੀਪ ਸਿੰਘ ਸਕੂਲ ਲੜਕੀਆਂ ਦਾ ਵਾ, ਬਹੁਤ ਵਧੀਆ ਸਕੂਲ ਬਣਾਤਾ ਹੈ, ਬਹੁਤ ਵਧੀਆ ਢੰਗ ਨਾਲ, ਮਤਲਬ ਕਿ ਤੁਸੀਂ ਮ- ਅਹ ਪਤਾ ਨਹੀਂ ਲੱਗਦਾ ਕਿ ਇਹ ਸਰਕਾਰੀ ਸਕੂਲ ਹੈ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨ ਸਰਕਾਰ।